ਪਿਛਲੇ 3 ਤੋਂ 4 ਦਿਨ ਤੋਂ ਇਹ ਗ੍ਰਿੱਲਾਂ ਟੁੱਟ ਚੁੱਕੀਆਂ ਨੇ ਤੇ ਆਵਾਜਾਈ ਦੇ ਵਿੱਚ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਗੱਡੀਆਂ ਨੂੰ ਵੀ ਕੋਈ ਨਾ ਕੋਈ ਨੁਕਸਾਨ ਵੀ ਪਹੁੰਚ ਸਕਦਾ ਹੈ। ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਹਜੇ ਦਿਨ ਦਾ ਸਮਾਂ ਹੈ, ਪਤਾ ਲੱਗ ਰਿਹਾ, ਪਰ ਰਾਤ ਨੂੰ ਜੇਕਰ ਇੱਥੋਂ ਕੋਈ ਲੰਘਦਾ ਹੈ, ਵਾਹਨ ਦੀ ਸਪੀਡ ਤੇਜ਼ ਹੁੰਦੀ ਹੈ ਤਾਂ ਉਸ ਦਾ ਸੰਤੁਲਨ ਵੀ ਖੋ ਸਕਦਾ ਹੈ। The summer news ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਕਤਿਆਲ ਸਵਾਗਤ ਕਰਦਾ। ਇਸ ਸਮੇਂ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਲਈਅਰ ਵੈਲੀ ਦੇ ਕੋਲ ਜਿਹੜਾ ਅੰਡਰਪਾਸ ਹੈ, ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਪਾਣੀ ਦੀ ਡਰੇਨੇਜ ਦੇ ਲਈ ਇੱਥੇ ਗ੍ਰਿਲ ਲਗਾਈ ਹੋਈ ਸੀ ਜੋ ਕਿ ਟੁੱਟ ਚੁੱਕੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪਿਛਲੇ 3 ਤੋਂ 4 ਦਿਨ ਤੋਂ ਇਹ ਗ੍ਰਿੱਲਾਂ ਟੁੱਟ ਚੁੱਕੀਆਂ ਨੇ ਤੇ ਆਵਾਜਾਈ ਦੇ ਵਿੱਚ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਤੁਸੀਂ ਤਸਵੀਰਾਂ ਦੇ ਵਿੱਚ ਆਪ ਹੀ ਦੇਖ ਸਕਦੇ ਹੋ ਕਿ ਕਿਵੇਂ ਗ੍ਰਿੱਲਾਂ ਨੀਚੇ ਨੂੰ ਧੱਸ ਗਈਆਂ ਹੋਈਆਂ ਨੇ। ਲੋਹੇ ਦੇ ਜਿਹੜੇ ਸਰੀਏ ਨੇ ਉਹ ਨੁਕੀਲੇ ਸਰੀਏ ਵੀ ਉੱਪਰ ਨੂੰ ਆ ਚੁੱਕੇ ਹੋਏ ਨੇ। ਕੁਝ ਲੋਕਾਂ ਦੇ ਵੱਲੋਂ ਇੱਥੇ ਪੱਥਰ ਵੀ ਰੱਖੇ ਗਏ, ਗ੍ਰਿਲ ਟੁੱਟਣ ਤੋਂ ਬਾਅਦ ਝਾੜੀ ਵੀ ਲਗਾਈ ਗਈ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ, ਤਾਂ ਉਹ ਅਵੇਅਰ ਹੋ ਸਕਣ, ਤਾਂ ਕਿ ਉਹਨਾਂ ਨੂੰ ਕਿਸੇ ਹਾਦਸੇ ਦਾ ਸ਼ਿਕਾਰ ਨਾ ਹੋਣਾ ਪੈ ਸਕੇ। ਕੁਝ ਲੋਕਾਂ ਨੇ ਇੱਥੇ ਪੱਥਰ ਵੀ ਰੱਖੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਵਾਹਨ ਲੰਘ ਰਹੇ ਨੇ ਤੇ ਵਾਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਸੰਤੁਲਨ ਵੀ ਉਹਨਾਂ ਦਾ ਵਿਗੜ ਰਿਹਾ ਹੈ। ਗੱਡੀਆਂ ਲੰਘ ਰਹੀਆਂ ਨੇ, ਗੱਡੀਆਂ ਨੂੰ ਰੁਕਣਾ ਪੈ ਰਿਹਾ, ਸਲੋ ਕਰਕੇ ਲੰਘਣਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਇਸ ਦੇ ਨਾਲ ਗੱਡੀਆਂ ਨੂੰ ਵੀ ਕੋਈ ਨਾ ਕੋਈ ਨੁਕਸਾਨ ਵੀ ਪਹੁੰਚ ਸਕਦਾ ਹੈ। ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਸੋ ਤਸਵੀਰਾਂ ਦੇ ਵਿੱਚ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਗੱਡੀਆਂ ਇੱਥੋਂ ਦੀ ਆਪਣੇ ਵਾਹਨ ਚਾਲਕ ਜਿਹੜੇ ਆਪਣੀ ਗੱਡੀਆਂ ਨੂੰ ਸਲੋ ਸਪੀਡ ਕਰਕੇ ਲੈ ਕੇ ਤਾਂ ਜਾ ਰਹੇ ਨੇ, ਪਰ ਜਿਹੜੇ ਨੁਕੀਲੇ ਸਰੀਏ ਨੇ ਉਹ ਉਹਨਾਂ ਨੂੰ ਦਿਖ ਨਹੀਂ ਪਾ ਰਹੇ ਤੇ ਉਸ ਦੇ ਨਾਲ ਕਿਸੇ ਦਾ ਟਾਇਰ ਤੱਕ ਵੀ ਫਟ ਸਕਦਾ। ਸੋ ਤੁਸੀਂ ਦੇਖ ਸਕਦੇ ਹੋ ਕਿਵੇਂ ਵਾਹਨ ਚਾਲਕ ਇੱਥੋਂ ਦੀ ਆਪਣੀਆਂ ਗੱਡੀਆਂ ਲੈ ਕੇ ਜਾ ਰਹੇ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ।
ਦਲਵੀਰ ਸਿੰਘ ਹੈ ਵੀਰੇ।
ਬਾਈ ਜੀ, ਇੱਥੋਂ ਦੀ ਰੋਜ਼ ਲੰਘਦੇ ਹੋ?
ਹੋ ਹੀ ਜਾਂਦਾ ਵਾ ਲੰਘਣਾ ਕਰਕੇ।
ਜੀ ਜੀ।
ਹਾਂਜੀ
ਸੋ ਗ੍ਰਿਲ ਟੁੱਟੀ ਹੋਈ ਹੈ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ
ਭਾਈ, ਐਕਸੀਡੈਂਟ ਦਾ ਕਾਰਨ ਤਾਂ ਹੈਗੀ ਆ ਇਹ, ਐਕਸੀਡੈਂਟ ਤਾਂ ਹੋ ਹੀ ਜਾਂਦਾ ਆ ਕਿਤੇ ਨਾ ਕਿਤੇ ਆ ਕੇ।
ਜੀ? ਸੋ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਸ ਵੱਲ ਧਿਆਨ ਨਹੀਂ ਦੇਣਾ ਚਾਹੀਦਾ, ਕਿਉਂਕਿ ਗ੍ਰਿਲਾਂ ਨੀਚੇ ਨੂੰ ਧੱਸ ਚੁੱਕੀਆਂ ਹੋਈਆਂ ਨੇ।
ਤੇ ਭਾਜੀ ਜ਼ਰੂਰ,
ਜਿਵੇਂ ਕੋਈ ਹਾਈ ਸਪੀਡ ਤੇ ਆ ਰਿਹਾ, ਉਸ ਦਾ ਵਾਹਨ ਦਾ ਸੰਤੁਲਨ, ਤੁਸੀਂ ਵੀ ਆ ਰਹੇ ਸੀ, ਵਾਹਨ ਦਾ ਸੰਤੁਲਨ ਵੀ ਹੋ ਸਕਦਾ ਹੈ, ਐਕਸੀਡੈਂਟ ਵੀ ਹੋ ਸਕਦਾ ਹੈ।
ਨੈਚੁਰਲੀ ਗੱਲ ਹੈ ਜੀ। ਹਾਂਜੀ, ਨੈਚੁਰਲੀ ਗੱਲ ਹੈ ਭਾਜੀ, ਮਤਲਬ ਕਿ ਕੋਈ ਨਾ ਕੋਈ ਕਾਰਨ ਤਾਂ ਬਣ ਹੀ ਜਾਂਦਾ ਐਕਸੀਡੈਂਟ ਦਾ।
ਜੀ
ਫਿਰ ਇਹੀ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਜਿਹੜੀ ਮਤਲਬ ਐਕਸੀਡੈਂਟ ਹੋ ਹੀ ਜਾਂਦਾ ਕਿਤੇ ਨਾ ਕਿਤੇ ਆ ਕੇ। ਫਿਰ ਸਾਡਾ ਵੀ ਇਹੀ ਵੀ ਸੰਤੁਲਨ ਵਿਗੜ ਗਿਆ ਜੀ, ਫਿਰ ਵੀ ਅਸੀਂ ਨਾਰਮਲ ਆਪਾਂ ਹੁਣ ਚਲੋ ਹੈਗੇ ਠੀਕ ਆ।
ਜੀ ਜੀ। ਸੋ ਰਾਤ ਨੂੰ ਵੀ ਹਨੇਰਾ ਕਾਫੀ ਹੋਏਗਾ ਤਾਂ ਉਸ ਦੇ ਵਿੱਚ ਵੀ ਜੇ ਕਿਸੇ ਨੂੰ ਨਾ ਪਤਾ ਲੱਗਿਆ ਤਾਂ ਉਸ ਨਾਲ ਵੀ ਘਟਨਾ ਵਾਪਰ ਸਕਦੀ ਹੈ।
ਹਾਂਜੀ ਭਾਜੀ, ਨੈਚੁਰਲੀ ਗੱਲ ਆ ਜੀ।
ਜੀ
ਉਹ ਜੇ ਦਿਨੇ ਨਹੀਂ ਇਹ ਐਕਸੀਡੈਂਟ ਹੋ ਸਕਦਾ ਤੇ ਰਾਤ ਨੂੰ ਤਾਂ ਵੈਸੇ ਹੀ ਆਪ ਤੇ ਲਾਈਟ ਵਗੈਰਾ ਆਏ ਨੇ ਤੇ ਔਖਾ ਹੋਈ ਜਾਂਦਾ ਜੀ।
ਜੀ ਜੀ ਜੀ, ਕੀ ਮੰਗ ਕੀ ਕਰਦੇ ਹੋ ਜੀ?
ਬਸ ਇਹੀ ਹੈ ਕਿ ਭਾਜੀ ਇਹਦੇ ਵੱਲ ਧਿਆਨ ਦੇ ਕੇ ਇਹਨੂੰ ਮਤਲਬ ਸਹੀ ਕਰਾਇਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸੋ ਬਿਲਕੁਲ ਤੁਸੀਂ ਤਸਵੀਰਾਂ ਦੇ ਵਿੱਚ ਲਗਾਤਾਰ ਦੇਖ ਰਹੇ ਹੋ ਕਿ ਕਿਵੇਂ ਵਾਹਨ ਚਾਲਕ ਇੱਥੋਂ ਦੀ ਲੰਘ ਤਾਂ ਰਹੇ ਨੇ, ਪਰ ਉਹਨਾਂ ਨੂੰ ਝਟਕੇ ਵੀ ਪੈ ਰਹੇ ਨੇ। ਕੁਝ ਲੋਕ ਤਾਂ ਦੂਰੋਂ ਦੀ ਦੇਖ ਲੈਂਦੇ ਨੇ, ਹਜੇ ਦਿਨ ਦਾ ਸਮਾਂ ਪਤਾ ਲੱਗ ਰਿਹਾ, ਪਰ ਰਾਤ ਨੂੰ ਜੇਕਰ ਇੱਥੋਂ ਕੋਈ ਲੰਘਦਾ ਹੈ, ਵਾਹਨ ਦੀ ਸਪੀਡ ਤੇਜ਼ ਹੁੰਦੀ ਹੈ, ਤਾਂ ਉਸ ਦਾ ਸੰਤੁਲਨ ਵੀ ਹੋ ਸਕਦਾ ਹੈ, ਜਿਸ ਦੇ ਨਾਲ ਕੋਈ ਘਟਨਾ ਵੀ ਵਾਪਰ ਸਕਦੀ ਹੈ। ਸੋ ਪਾਣੀ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਕਿਵੇਂ ਗ੍ਰਿਲ ਨੀਚੇ ਨੂੰ ਧੱਸ ਚੁੱਕੀ ਹੋਈ ਹੈ। ਜਦੋਂ ਕਿਸੇ ਦਾ ਹੋ ਸਕਦਾ ਹੈ ਕਿ ਕਿਸੇ ਨੂੰ ਜਦੋਂ ਇੱਥੋਂ ਕੋਈ ਲੰਘਿਆ ਹੋਏਗਾ ਤਾਂ ਉਸ ਨੂੰ ਪਤਾ ਲੱਗਿਆ, ਉਸਨੇ ਪੱਥਰ ਰੱਖ ਕੇ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਵੀ ਕੀਤੀ ਤਾਂ ਕਿ ਜਿਹੜੇ ਲੋਕ ਲੰਘ ਰਹੇ ਨੇ ਇੱਥੋਂ, ਜੇ ਉਹਨਾਂ ਦਾ ਧਿਆਨ ਨਾ ਪਵੇ ਤਾਂ ਉਹਨਾਂ ਨੂੰ ਪਤਾ ਲੱਗ ਜੇ ਕਿ ਇੱਥੋਂ ਦੀ ਮੈਂ ਧਿਆਨ ਨਾਲ ਲੰਘਣਾ, ਕਿਉਂਕਿ ਇਹ ਜਗ੍ਹਾ ਜਿਹੜੀ ਨੀਚੇ ਨੂੰ ਧਸੀ ਹੋਈ ਹੈ, ਗ੍ਰਿਲ ਨੀਚੇ ਨੂੰ ਧਸ ਚੁੱਕੀ ਹੋਈ ਹੈ। ਹੋਰ ਲੋਕ ਵੀ ਤੁਸੀਂ ਦੇਖ ਸਕਦੇ ਹੋ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਲੋਕਾਂ ਦੇ ਨਾਲ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਦਲੇਰ ਸਿੰਘ ਜੀ।
ਬਾਈ, ਇੱਥੋਂ ਹੀ ਰੋਜ਼ ਲੰਘਦੇ ਹੋ?
ਹਾਂਜੀ।
ਜੀ, ਇਹ ਕਿੰਨੇ ਦਿਨ ਤੋਂ ਟੁੱਟਿਆ ਹੋਇਆ ਹੈ?
ਵੀਰ ਜੀ, ਲਗਭਗ 15 ਕੁ ਦਿਨ ਹੋ ਗਏ, 15-20 ਦਿਨ ਦੇ ਲਗਭਗ ਹੋ ਗਏ।
15 ਦਿਨ ਹੋ ਗਏ ਜੀ। ਜੀ, ਸੋ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ? ਕਿਵੇਂ ਸਰੀਏ ਨਿਕਲੇ ਹੋਏ ਨੇ, ਜੇਕਰ ਕੋਈ ਹਾਈ ਸਪੀਡ ਤੇ ਆਵੇ, ਲੋਕ ਕਾਫੀ ਅਸੀਂ ਦੇਖ ਰਹੇ ਹਾਂ ਕਿ ਕਿਵੇਂ ਬ੍ਰੇਕਾਂ ਮਾਰ ਕੇ ਲੰਘ ਰਹੇ ਨੇ।
ਬਹੁਤ ਜੀ ਬੜੀ ਪ੍ਰੋਬਲਮ ਆਉਂਦੀ ਹੈ ਜੀ ਜਦੋਂ ਗੱਡੀ ਆਉਂਦੀ ਸਰ। ਬਿਲਕੁਲ ਜੀ, ਜਦੋਂ ਸਰ ਗੱਡੀਆਂ ਆਉਂਦੀਆਂ, ਛੋਟੀ ਬਾਈਕ ਵਾਲਿਆਂ ਨੂੰ ਤਾਂ ਰਾਹ ਹੀ ਨਹੀਂ ਮਿਲਦਾ ਜੀ ਨਿਕਲਣ ਨੂੰ।
ਜੀ, ਸੋ ਕਾਰਾਂ ਵੀ ਲੰਘ ਰਹੀਆਂ ਨੇ, ਉੱਥੇ ਵੀ ਝਟਕੇ ਵੱਜ ਰਹੇ ਨੇ, ਬੰਪਰ ਕਈਆਂ ਦੇ ਨੀਵੇਂ ਨੇ, ਉਹ ਵੀ ਵਿੱਚ ਵੱਜ ਰਹੇ ਨੇ।
ਹਾਂਜੀ, ਤੇ ਬੈਂਪਰ ਟੁੱਟ ਗਿਆ ਜੀ ਦੋ ਗੱਡੀਆਂ ਦਾ, ਪਰਸੋਂ ਚੌਥ ਟੁੱਟਾ ਵੇਖਿਆ ਮੈਂ। ਹਾਂਜੀ।
ਜੀ, ਸੋ ਇਸ ਵੱਲ ਧਿਆਨ ਕਿਸੇ ਨੇ ਨਹੀਂ ਦਿੱਤਾ ਵੀ ਇਹ ਕਿਵੇਂ ਟੁੱਟਿਆ, ਵੀ ਇਸ ਦੀ ਰਿਪੇਅਰ ਕੀਤੀ ਜਾਵੇ। ਮੈਨੂੰ ਲੱਗਦਾ ਕਿ ਇਹ ਦੂਸਰਾ ਵੀ ਜਿਹੜਾ ਹੈਗਾ, ਪਹਿਲਾਂ ਉਹ ਤਾਂ ਟੁੱਟ ਚੁੱਕਾ ਹੋਇਆ, ਉਹ ਤਾਂ ਨੀਚੇ ਜਾ ਚੁੱਕਾ, ਇਹ ਵੀ ਨੀਚੇ ਜਾ ਸਕਦਾ ਜਲਦੀ।
ਬਸ ਜੀ। ਹਾਂਜੀ, ਉਹ ਤਾਂ ਹਾਂਜੀ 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 ਹਾਂਜੀ, ਇਹੀ ਉਹ ਪਹਿਲਾਂ ਵੀ ਟੁੱਟਾ ਜੀ ਪਰਲਾ।
ਜੀ, ਸੋ ਲੱਗਦਾ ਨਹੀਂ ਵੀ ਇਹਦੇ ਨਾਲ ਹਾਦਸਾ ਵਾਪਰ ਸਕਦਾ ਹੈ?
ਹਾਂਜੀ।
ਪ੍ਰਸ਼ਾਸਨ ਨੂੰ ਧਿਆਨ ਦੇ ਕੇ ਠੀਕ ਕਰਨਾ ਚਾਹੀਦਾ ਇਹਨੂੰ ਨਾਲ ਦੀ ਨਾਲ।
ਵਾਪਰਦਾ ਵੀ ਹੈ ਜੀ ਸਰ, ਵਾਪਰਦਾ ਵੀ ਹੈ ਜੀ, ਵਾਪਰਦਾ, ਨੁਕਸਾਨ ਹੋ ਰਿਹਾ, ਪਬਲਿਕ ਦਾ ਨੁਕਸਾਨ ਹੋ ਰਿਹਾ ਵਾ।
ਜੀ ਜੀ, ਸੋ ਕੀ ਮੰਗ ਕੀ ਕਰਨਾ ਚਾਹੋਗੇ?
ਮੰਗ ਹੈ ਵੀ ਜਲਦੀ ਵਧੀਆ ਪ੍ਰਬੰਧ ਹੋਣਾ ਚਾਹੀਦਾ ਜੀ, ਵਧੀਆ ਤਰੀਕੇ ਨਾਲ ਠੀਕ ਹੋਣਾ ਚਾਹੀਦਾ ਸਰ।
ਜੀ ਜੀ, ਸੋ ਬਿਲਕੁਲ ਕਾਰ ਚਾਲਕ ਵੀ ਲੰਘ ਰਹੇ ਨੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਬ੍ਰੇਕਾਂ ਮਾਰ ਰਹੇ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿਵੇਂ ਉਹਨਾਂ ਨੂੰ ਆਰਾਮ ਦੇ ਨਾਲ ਆਪਣੀਆਂ ਗੱਡੀਆਂ ਕੱਢਣੀਆਂ ਪੈ ਰਹੀਆਂ ਨੇ। ਸੋ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਲੋਕ ਲੰਘ ਰਹੇ ਨੇ ਇੱਥੋਂ ਦੀ, ਉਹਨਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਲਗਾਤਾਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਕਾਰ ਚਾਲਕ ਜਿਹੜੇ ਨੇ ਗੱਡੀਆਂ ਨੂੰ ਇੱਕ ਸਾਈਡ ਕਰਕੇ ਕਿਸੇ ਤਰੀਕੇ ਆਪਣਾ, ਤਾਂ ਕਿ ਉਹਨਾਂ ਦੀਆਂ ਗੱਡੀਆਂ ਦਾ ਨੁਕਸਾਨ ਨਾ ਹੋ ਸਕੇ, ਜਿਸ ਕਰਕੇ ਉਹ ਰੋਕ ਕੇ ਲੰਘ ਰਹੇ ਨੇ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਨਾਗੇਸ਼ ਤਿਵਾਰੀ ਹੈ ਕੀ ਜੀ।
ਬਾਈ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੋਂ ਦੀ ਲੰਘਦੇ ਹੋਏ? ਆ ਜਿਹੜੀ ਜਾਲੀ ਹੈ ਜਿੱਥੋਂ ਪਾਣੀ ਦੀ ਡਰੇਨੇਜ ਹੁੰਦੀ ਹੈ, ਉਹ ਨੀਚੇ ਨੂੰ ਧਸੀ ਹੋਈ ਹੈ, ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਅੱਜ ਵੈਸੇ ਤਾਂ ਮੇਰਾ ਦੂਜਾ ਦਿਨ ਹੈ, ਬਟ ਹੈ ਤਾਂ ਬੇਕਾਰ ਹੀ ਕੰਮ।
ਜੀ, ਸੋ ਗੱਡੀ ਨੂੰ ਵੀ ਨੁਕਸਾਨ ਪਹੁੰਚ ਸਕਦਾ ਇਸ ਦੇ ਨਾਲ?
ਹਾਂਜੀ।
ਜੇ ਕੋਈ ਰਾਤ ਨੂੰ ਲੰਘਦਾ ਹੈ, ਹਨੇਰਾ ਹੋਇਆ, ਤਾਂ ਹਾਦਸਾ ਵੀ ਵਾਪਰ ਸਕਦਾ।
ਫਿਰ ਤਾਂ ਐਕਸੀਡੈਂਟ ਹੀ ਹੈ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਕਿ ਬਿਲਕੁਲ ਸਹੀ ਕੀਤਾ ਜਾਵੇ।
ਜੀ, ਤੋ ਇੱਕ ਪਾਸੇ ਲੋਕਾਂ ਨੇ ਜਿਹੜਾ ਇੱਕ ਪਾਸੇ ਪੱਥਰ ਲਗਾ ਕੇ ਅਵੇਅਰ ਵੀ ਕੀਤਾ ਹੋਇਆ, ਪਰ ਫਿਰ ਵੀ ਦੂਸਰੀ ਸਾਈਡ ਵੀ ਜਿਹੜੀ ਉਹ ਵੀ ਨੀਚੇ ਨੂੰ ਧੱਸ ਗਈ ਹੈ, ਉਹ ਵੀ ਮਤਲਬ ਟੁੱਟਣ ਵਾਲੀ ਹੈ।
ਦਿਨ ਵਿੱਚ ਤਾਂ ਠੀਕ ਹੈ, ਪਰ ਲੇਕਿਨ ਜਿਹੜੀ ਰਾਤ ਨੂੰ ਫਿਰ ਤਾਂ ਔਖਾ ਹੈ। ਦਿਨ ਵਿੱਚ ਤਾਂ ਚਲੋ ਬੰਦਾ ਦੇਖ ਲੈਂਦਾ ਹੈ, ਰਾਤ ਨੂੰ ਕੀ ਕਰੂਗਾ?
ਜੀ। ਜੀ, ਸੋ ਇਹਨੂੰ ਠੀਕ ਕਰਵਾਉਣਾ ਚਾਹੀਦਾ ਜਲਦ ਤੋਂ ਜਲਦ, ਇਹੀ ਮੰਗ ਕਰਦੇ ਹੋ?
ਓਕੇ ਜੀ। ਬਿਲਕੁਲ ਬਿਲਕੁਲ, ਇੱਥੇ ਦੀ ਗਵਰਨਮੈਂਟ ਨੂੰ ਚਾਹੀਦਾ ਹੈ, ਜਿਹੜੇ ਇੱਥੇ ਆਪਣੇ ਡੀਸੀ ਸਾਹਿਬ ਨੇ, ਥੋੜਾ ਧਿਆਨ ਦੇਣ ਇਹ।
ਜੀ।
ਬਾਕੀ ਕੋਈ ਨਹੀਂ ਜੀ, ਚੱਲਦੇ ਆ। ਓਕੇ ਜੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਵੇਂ ਹਰੇਕ ਗੱਡੀ ਜਿਹੜੇ ਜਿਹੜੇ ਵੀ ਵਾਹਨ ਇੱਥੋਂ ਦੀ ਲੰਘ ਰਹੇ ਨੇ, ਆਪਣਾ ਸਪੀਡ ਸਲੋ ਕਰ ਰਹੇ ਨੇ। ਸੋ ਕਿਤੇ ਨਾ ਕਿਤੇ ਜੇਕਰ ਇੱਥੋਂ ਦੀ ਲੰਘਦੇ ਹੋਏ, ਬਾਈ ਜੀ ਕੀ ਨਾਮ ਹੈ ਜੀ ਤੁਹਾਡਾ?
ਸਿਮਰ ਵੀਰੇ, ਸਿਮਰ।
ਜੀ, ਰੋਜ਼ ਲੰਘਦੇ ਹੋ ਇੱਥੋਂ ਦੀ? ਇਹ ਕਿੰਨੇ ਦਿਨ ਤੋਂ ਟੁੱਟਿਆ ਹੋਇਆ ਹੈ ਜੀ?
ਹਾਂਜੀ ਹਾਂਜੀ। ਕਾਫੀ ਟਾਈਮ ਹੋ ਗਿਆ ਵੀਰੇ ਨੂੰ।
ਜੀ, ਸੋ ਲੰਘਣ ਲੱਗੇ ਦਿੱਕਤ ਵੀ ਆਂਦੀ ਹੋਏਗੀ ਗੱਡੀਆਂ ਦੇ, ਜੇਕਰ ਨੁਕਸਾਨ ਵੀ ਹੋ ਸਕਦਾ ਗੱਡੀਆਂ ਨੂੰ ਕੋਈ?
ਬਹੁਤ ਜੀ ਬਹੁਤ, ਸਸਪੈਂਸ਼ਨ ਹਿੱਲ ਜਾਂਦੀ ਆ, ਟਾਇਰ ਵੀ ਪਾੜ ਸਕਦਾ।
ਜਿਹੜੇ ਜਿਹੜੇ ਦੋ ਪਹੀਆ ਵਾਹਨ ਚਾਲਕ ਲੰਘਦੇ ਨੇ, ਉਹਨਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਜੀ, ਇੱਥੇ ਪਾਣੀ ਵੀ ਖੜ ਜਾਂਦਾ ਤੇ ਆ ਟੋਏ ਕਰਕੇ ਬਹੁਤ ਜ਼ਿਆਦਾ ਗੱਡੀ ਦਾ ਟਾਇਰ ਵੀ ਉਹ ਹੋ ਜਾਂਦਾ, ਰਿਮ ਰੁਮ।
ਜੀ, ਸੋ ਅਸੀਂ ਦੇਖ ਰਹੇ ਹਾਂ ਕਿ ਜਦੋਂ ਇਹ ਗਰਿੱਲਾਂ ਨੀਚੇ ਨੂੰ ਧੱਸੀਆਂ ਨੇ ਤਾਂ ਲੋਹੇ ਦੇ ਜਿਹੜੇ ਤਿੱਖੇ ਸਰੀਏ ਨੇ ਉਹ ਵੀ ਬਾਹਰ ਨੂੰ ਨਿਕਲੇ ਹੋਏ ਨੇ, ਉਹਦੇ ਨਾਲ ਗੱਡੀ ਦਾ ਟਾਇਰ ਵੀ ਫਟ ਸਕਦਾ।
ਹਾਂ, ਟਾਇਰ ਵੀ ਫਟ ਜਾਂਦਾ, ਫਟ ਜਾਂਦਾ ਜੀ ਫਟ।
ਸੋ ਕਈਆਂ ਦੇ ਬੰਪਰ ਨੀਵੇਂ ਨੇ, ਉਹ ਵੀ ਨਾਲ ਲੱਗ ਰਹੇ ਨੇ ਗੱਡੀਆਂ ਦੇ।
ਸਹੀ ਬਾਤ ਹੈ ਜੀ, ਸਹੀ ਗੱਲ ਹੈ ਜੀ।
ਕੀ ਮੰਗ ਕਰਦੇ ਹੋ?
ਇਹ ਕਰਾਉਣਾ ਚਾਹੀਦਾ ਜੀ ਠੀਕ।
ਜੀ।
ਇਹੀ ਮੰਗ ਆ ਆਪਣੀ ਤਾਂ।
ਜੀ, ਬਹੁਤ ਬਹੁਤ ਧੰਨਵਾਦ ਜੀ।
ਬਈ ਠੀਕ ਹੈ ਜੀ, thank.
ਸੋ ਬਿਲਕੁਲ ਲੋਕਾਂ ਦਾ ਵੀ ਇਹੀ ਕਹਿਣਾ ਹੈ, ਜਿਹੜੇ ਰਾਹਗੀਰ ਇੱਥੋਂ ਦੀ ਲੰਘ ਰਹੇ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਨੂੰ ਜਲਦ ਤੋਂ ਜਲਦ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਧਿਆਨ ਦੇ ਕੇ ਠੀਕ ਕਰਵਾਉਣਾ ਚਾਹੀਦਾ। ਦਿਨੇ ਤਾਂ ਲੋਕ ਫਿਰ ਵੀ ਲੋਕਾਂ ਨੂੰ ਜਿਨ੍ਹਾਂ ਨੂੰ ਦਿਖ ਰਿਹਾ ਉਹ ਆਪਣੀਆਂ ਗੱਡੀਆਂ ਸਲੋ ਕਰਕੇ ਇੱਥੋਂ ਦੀ ਲੰਘ ਰਹੇ ਨੇ, ਪਰ ਰਾਤ ਦੇ ਟਾਈਮ ਤੇ ਜਦੋਂ ਹਨੇਰਾ ਹੋਏਗਾ, ਜੇਕਰ ਕੋਈ ਹਾਈ ਸਪੀਡ ਵਾਹਨ ਆਂਦਾ, ਲੋਕਾਂ ਦਾ ਇਹ ਵੀ ਕਹਿਣਾ ਕਿ ਕਈਆਂ ਦੇ ਹਾਦਸੇ ਵਾਪਰ ਵੀ ਚੁੱਕੇ ਨੇ, ਕਈ ਵਾਹਨਾਂ ਦੇ ਨਾਲ ਹਾਦਸੇ ਵੀ ਵਾਪਰ ਚੁੱਕੇ ਨੇ, ਕਈਆਂ ਗੱਡੀਆਂ ਦੇ ਬੰਪਰ ਵੀ ਟੁੱਟ ਚੁੱਕੇ ਨੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਸ ਵੱਲ ਜਲਦ ਤੋਂ ਜਲਦ ਧਿਆਨ ਦੇਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਉਹ ਜਲਦ ਤੋਂ ਜਲਦ ਠੀਕ ਹੋ ਸਕੇ। ਤੇ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨਿਕ ਅਧਿਕਾਰੀ ਇਸ ਨੂੰ ਕਿੰਨੇ ਸਮੇਂ ਦੇ ਵਿੱਚ ਠੀਕ ਕਰਦੇ ਨੇ। ਕੈਮਰਾ ਪਰਸਨ ਨੀਲਕਮਲ ਮੋਨੂ ਦੇ ਨਾਲ ਦੀਪਕ ਕਤਿਆਲ, ਦਾ summer news, Ludhiana.